ਕੰਗਨਾ ਰਣੌਤ ਦੀ ਐਮਰਜੈਂਸੀ ਮੂਵੀ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਬਾਲੀਵੁੱਡ ਮੂਵੀ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਵਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਸ਼ਿਵ ਸੈਨਾ ਦੇ ਆਗੂ ਫਿਲਮ ਸ਼ਾਹਕੋਟ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹੱਥਾਂ ਦੇ ਵਿੱਚ ਪੋਸਟਰ ਫੜ ਕੇ ਪੋਸਟਰਾਂ ਨੂੰ ਅਗਨੀ ਭੇਂਟ ਕੀਤਾ ਜਾ ਰਿਹਾ ਵਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਫਿਲਮ ਸ਼ਾਹਕੋਟ ਦਾ ਵਿਰੋਧ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ludhiana ਦੀਆਂ ਦਿਖਾ ਰਹੇ ਹਾਂ। ludhiana ਦੇ ਜਗਰਾਉਂ ਪੁਲ ਦੇ ਉੱਤੇ ਸ਼ਿਵ ਸੈਨਾ ਆਗੂ ਇਕੱਠੇ ਹੋਏ ਨੇ, ਫਿਲਮ ਦੇ ਪੋਸਟਰ ਫੜ ਕੇ ਫਿਲਮ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਪਾਕਿਸਤਾਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, guru randhawa ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਵਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਵਾਰ ਫਿਰ ਬਾਲੀਵੁੱਡ ਮੂਵੀ ਦਾ ਵਿਰੋਧ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ guru randhawa ਦੀ ਮੂਵੀ ਸ਼ਾਹਕੋਟ ਦਾ ludhiana ਦੇ ਵਿੱਚ ਵਿਰੋਧ ਕੀਤਾ ਜਾ ਰਿਹਾ। ਫਿਲਮ ਦੇ ਪੋਸਟਰ ਫਾੜ ਕੇ ਫਿਲਮ ਦੇ ਪੋਸਟਰਾਂ ਨੂੰ ਅੱਗ ਲਗਾਈ ਜਾ ਰਹੀ ਆ। ਕਰ ਰਹੇ ਹੋ।
ਦੇਖੋ ਜੀ, ਤੁਸੀਂ ਲੋਕ ਜਿਵੇਂ ਜਾਣਦੇ ਹੋ ਵੀ ਸਾਡੇ ਕੁਝ ਕਲਾਕਾਰ ਆਪਦੇ ਝੂਠੇ ਫੇਮ ਵਾਸਤੇ, ਕੁਝ ਕਲਾਕਾਰ ਆਪਦੀ ਝੂਠੀ ਕਮਾਈ ਵਾਸਤੇ, ਕੁਝ ਕਲਾਕਾਰ ਆਪਦੀ ਝੂਠੀ ਪਬਲਿਸਿਟੀ ਵਾਸਤੇ ਇੰਨੇ ਕੁ ਗਿਰ ਜਾਂਦੇ ਨੇ ਵੀ ਜਿਹੜੇ ਲੋਕ ਆਪਣੇ ਦੇਸ਼ ਤੋਂ ਉੱਤੇ ਕੁਝ ਲੋਕਾਂ ਨੂੰ ਆਪਣੀ ਇੱਜ਼ਤ ਤੱਕ ਪਿਆਰੀ ਨਹੀਂ ਹੁੰਦੀ।
ਥੋੜਾ ਪਿੱਛੇ ਆ ਜਾ ਭਾਨੂੰ,
ਤੁਸੀਂ ਇਹ ਦੇਖੋ, ਪਾਕਿਸਤਾਨ ਉਹ ਕੰਟਰੀ ਹੈ ਵੀ ਜਿਹਨੇ ਬੰਬੇ ਅਟੈਕ ਕਰਾਇਆ। ਪਾਕਿਸਤਾਨ ਉਹ ਕੰਟਰੀ ਹੈ ਵੀ ਜਿਨ੍ਹਾਂ ਨੇ ਕਾਰਗਿਲ ਦੀ ਲੜਾਈ ਦੇ ਵਿੱਚ ਸਾਡੇ ਸ਼ਹੀਦਾਂ ਦੇ ਸਿਰ ਵੱਢ ਕੇ ਲੈ ਗਏ ਸੀ ਤੇ ਉਹਨਾਂ ਦੇ ਸ਼ਵਾਂ ਦੇ ਨਾਲ ਖੁਰਦ-ਪੁਰਦ ਕਰਕੇ ਸਾਡੇ ਘਰੇ ਭਿਜਵਾਏ ਸੀ।
ਤਾਜ਼ਾ ਹਮਲਾ ਪੁਲਵਾਮਾ 'ਚ ਹੋਇਆ ਜਿਹੜਾ ਦੋ ਹਜ਼ਾਰ ਚੌਦਾਂ 'ਚ,
ਪਾਕਿਸਤਾਨ ਉਹ ਕੰਟਰੀ ਹੈ ਜਿਹੜੇ ਪੁਲਵਾਮਾ ਅਟੈਕ ਕਰਾਇਆ, ਸਾਡੇ ਕਿੰਨੇ ਦੋ ਹਜ਼ਾਰ ਚੌਦਾਂ ਸਾਡੇ ਕਿੰਨੇ ਜਵਾਨ ਬੰਬ ਨਾਲ ਇਹਨਾਂ ਨੇ ਸ਼ਹੀਦ ਕਰਤੇ।
ਦੋ ਹਜ਼ਾਰ ਚੌਦਾਂ 'ਚ ਚੌਦਾਂ ਫਰਵਰੀ।
ਔਰ ਅੱਜ ਕੁਝ ਕਲਾਕਾਰ ਕੁਝ ਕੁਝ ਆਪਣੀ ਥੋੜੀ ਜਿਹੀ ਕਮਾਈ ਪਿੱਛੇ ਆਪਦੇ ਦੇਸ਼ ਨੂੰ ਨੀਵਾਂ ਦਿਖਾਉਣ ਨੂੰ ਮਿੰਟ ਲਾਉਂਦੇ ਨੇ। ਕਿਆ ਪੰਜਾਬ ਸੈਂਸਰ ਬੋਰਡ ਜਾਂ ਦੇਸ਼ ਦਾ ਸੈਂਸਰ ਬੋਰਡ ਜਾਂ ਪੰਜਾਬ ਦੀਆਂ ਸਰਕਾਰਾਂ ਜਾਂ ਦੇਸ਼ ਦੀਆਂ ਸਾਡੇ ਮੋਦੀ ਸਰਕਾਰ ਜਿਹੜੇ ਪਾਕਿਸਤਾਨ ਨੂੰ ਅੱਖ ਦਿਖਾ ਗੱਲ ਕਰਦੇ ਨੇ, ਪਰ ਇਹੋ ਜਿਹੀਆਂ ਫਿਲਮਾਂ ਦੇ ਉੱਤੇ ਆਪਦੀ ਚੁੱਪੀ ਕਿਉਂ ਨਹੀਂ ਤੋੜਦੇ? ਕਿਆ ਅਸੀਂ ਲੋਕ ਆਪਦੇ ਸ਼ਹੀਦਾਂ ਦੀ ਦਿੱਤੀ ਕੁਰਬਾਨੀ ਭੁੱਲ ਜਾਂਗੇ?
ਭਾਨੂ ਜੀ, ਵਿਰੋਧ ਕੀ ਆ ਫਿਲਮ ਦੇ ਵਿੱਚ? ਕੀ ਐਸਾ ਦੇਖਿਆ ਜਿੰਨਾ ਵਿਰੋਧ ਕਰ ਰਹੇ ਹੋ?
ਵਿਰੋਧ ਇਹ ਆ ਕਿ ਜਿੱਥੇ ਪਾਕਿਸਤਾਨ, ਜਿੱਥੇ ਭਾਰਤ ਜਿੰਦਾਬਾਦ ਦੇ ਨਾਰੇ ਲੱਗਦੇ ਆ, ਉੱਥੇ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲੱਗਣੇ ਚਾਹੀਦੇ। ਉਹਨਾਂ ਨੇ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲਾਏ ਆ ਤੇ ਪਾਕਿਸਤਾਨ ਜਿੰਦਾਬਾਦ ਦੇ ਨਾਰੇ ਲਾਏ ਆ, ਭਾਰਤ ਮੁਰਦਾਬਾਦ ਦੇ ਨਾਰੇ ਉਸ ਫਿਲਮ 'ਚ ਲੱਗੇ ਆ। ਜਿੱਥੇ ਦਿਖਾਣਾ ਤਾਂ ਇਹ ਚਾਹੀਦਾ ਸੀ, ਪੰਜਾਬ 'ਚ ਹਿੰਦੂ ਸਿੱਖ ਦੀ ਆਬਾਦੀ ਪੰਦਰਾਂ ਪਰਸੈਂਟ ਸੀ, ਅੱਜ ਪਾਕਿਸਤਾਨ 'ਚ ਪੰਜਾਬ ਇਹ ਪਾਕਿਸਤਾਨ 'ਚ ਹਿੰਦੂਆਂ ਦੀ ਔਰ ਸਿੱਖਾਂ ਦੀ ਆਬਾਦੀ ਕਿੰਨੀ ਰਹਿ ਗਈ? ਦੋ ਤੋਂ ਤਿੰਨ ਪਰਸੈਂਟ। ਕਿਆ ਪੰਜਾਬ 'ਚ ਇਹ ਪਿਆਰ ਆ? ਕਿਆ ਪਾਕਿਸਤਾਨ 'ਚ ਪੰਜਾਬੀਆਂ ਲਈ ਇਹ ਪੰਜਾਬ ਪਿਆਰ ਆ? ਦਿਖਾਣਾ ਤਾਂ ਇਹ ਚਾਹੀਦਾ ਸੀ ਪਾਕਿਸਤਾਨ ਕਿੱਦਾਂ ਸਾਡਾ ਵਿਰੋਧੀ ਆ। ਹਮੇਸ਼ਾ ਪਾਕਿਸਤਾਨ ਨਾਲ ਪਿਆਰ ਪੰਜਾਬ ਵੱਲੋਂ ਹੀ ਕਿਉਂ ਦਿਖਾਇਆ ਜਾਂਦਾ? ਕਿਆ ਪਾਕਿਸਤਾਨ ਵੱਲੋਂ ਕਦੀ ਪੰਜਾਬ ਨੂੰ ਪਿਆਰ ਦਾ ਹੰਗਾਰਾ ਦਿੱਤਾ ਗਿਆ? ਕਿਆ ਕਿ ਸਾਡੇ ਦੇਸ਼ ਨੂੰ ਪਾਕਿਸਤਾਨ ਵੱਲੋਂ ਪਿਆਰ ਦਾ ਹੰਗਾਰਾ ਦਿੱਤਾ ਗਿਆ? ਹਰ ਵਕਤ ਪੰਜਾਬੀ ਹੀ ਕਿਉਂ?
ਤੁਸੀਂ ਬੜਾ ਵਧੀਆ ਸਵਾਲ ਕੀਤਾ ਵੀ ਵਿਰੋਧ ਦਾ ਕਾਰਨ ਕੀ ਆ, ਵੀ ਇੱਕ ਫਿਲਮ ਹੈ, ਤੁਸੀਂ ਤੁਹਾਡੇ ਕਈਆਂ ਪੱਤਰਕਾਰਾਂ ਦੇ ਸਵਾਲ ਹੋਊਗਾ ਵੀ ਇੱਕ ਇੰਜੋਇਮੈਂਟ ਹੈ, ਤੁਹਾਡੇ ਸਾਹਮਣੇ ਸਵਾਲ ਹੋਊਗਾ ਵੀ ਇੰਜੋਇਮੈਂਟ ਹੈ, ਵਿਰੋਧ ਕੀ ਹੈ ਇਹਦੇ ਵਿੱਚ ਇਹੋ ਜਿਹਾ? ਇੱਕ ਬੱਚਾ ਅੱਜ ਆਪਣੇ ਘਰ, ਸਭ ਦੇ ਘਰੇ ਨਿਆਣੇ ਆ, ਬੱਚਾ ਮਾਂ ਪਿਓ ਦੀ ਗੱਲ ਘੱਟ ਮੰਨਦਾ ਵਾ, ਫਿਲਮਾਂ ਦੀ, ਸੋਸ਼ਲ ਮੀਡੀਆ ਦੀ ਜਾਂ ਕਾਰਟੂਨ ਨੈਟਵਰਕਾਂ ਦੀ ਨਿਆਣਾ ਗੱਲ ਜ਼ਿਆਦਾ ਮੰਨਦਾ ਵਾ। ਮਾਂ ਪਿਓ ਤੋਂ ਵੱਧ ਸੋਸ਼ਲ ਮੀਡੀਆ ਜਾਂ ਇਹੋ ਜਿਹੀਆਂ ਜਿਹੜੀਆਂ ਫਿਲਮਾਂ ਚੱਲ ਰਹੀਆਂ ਨੇ, ਇਹ ਬੱਚਿਆਂ ਵਾਸਤੇ ਰੱਬ ਬਣ ਗਈਆਂ ਆ। ਕਿਆ ਅਸੀਂ ਆਪਦੇ ਬੱਚਿਆਂ ਨੂੰ ਉਸ ਦੇਸ਼ ਨਾਲ ਪਿਆਰ ਜਤਾਂ ਦੇ ਦਿਖਾ ਸਕਦੇ ਆ ਵੀ ਜਿਨ੍ਹਾਂ ਨੇ ਸਾਡੇ ਦੇਸ਼ ਦੇ ਮੁਰਦਾਬਾਦ ਨਾਰੇ ਲਾਏ ਹੋਣ, ਜਿਨ੍ਹਾਂ ਨੇ ਸਾਡੇ ਸ਼ਹੀਦ ਕੀਤੇ, ਸਾਡੀ ਇੰਡੀਅਨ ਫੌਜ, ਸਾਡੀ ਆਰਮੀ, ਜਿਨ੍ਹਾਂ ਨੇ ਅਟੈਕ ਕਰਾਏ, ਇਹਨੇ ਹਿੰਦੁਸਤਾਨੀ ਮਾਰੇ, ਪੁਲਵਾਮਾ ਅਟੈਕ, ਕਿੰਨੇ ਅਟੈਕ ਤੁਹਾਨੂੰ ਗਿਣਾ ਆਲ ਇੰਡੀਆ ਦੇ ਵਿੱਚ ਜਿਹੜੇ ਪਾਕਿਸਤਾਨ ਸ਼ਹਿ ਦੇ ਉੱਤੇ ਹੋਏ ਨੇ, ਉਹ ਕਿੰਨੀਆਂ ਟਾਰਗੇਟ ਕਿਲਿੰਗਾਂ ਤੁਹਾਨੂੰ ਦੱਸਾਂ ਮੈਂ ਪੰਜਾਬ ਦੇ ਅੰਦਰ ਜਿਹੜੀ ਪਾਕਿਸਤਾਨ ਸ਼ਹਿ ਦੇ ਉੱਤੇ ਹੋਈਆਂ ਪੰਜਾਬ ਦੇ ਅੰਦਰ, ਉਹ ਕਿੰਨੇ ਹਾਲਾਤ ਦਿਖਾਵਾਂ ਮੈਂ ਪੰਜਾਬ ਦੇ ਇਸ਼ਾਰੇ ਉੱਤੇ, ਪਾਕਿਸਤਾਨ ਦੇ ਇਸ਼ਾਰੇ 'ਚ ਪੰਜਾਬ ਦੇ ਵਿੱਚ ਹਾਲਾਤ ਵਿਗਾੜਨ ਦੀ ਲੋਕ ਸਾਜ਼ਿਸ਼ ਕਰਦੇ ਨੇ। ਔਰ ਸਾਡੀ ਜਨਰੇਸ਼ਨ ਨੂੰ ਇਹ ਇਹ ਚੀਜ਼ ਦਿਖਾਣਗੇ ਵੀ ਪਾਕਿਸਤਾਨ ਤਾਂ ਬੜਾ ਵਧੀਆ ਆ, ਪਾਕਿਸਤਾਨ ਬੜਾ ਖੂਬਸੂਰਤ ਆ। ਉੱਥਾਂ ਦੀ ਮਾਨਸਿਕਤਾ ਦੇਖੋ, ਜਦੋਂ ਪੰਜਾਬ ਅੱਡ ਹੋਇਆ ਪਾਕਿਸਤਾਨ ਤੋਂ, ਜਦੋਂ ਦੇਸ਼ ਅੱਡ ਹੋਇਆ, ਉੱਥੇ ਹਿੰਦੂਆਂ ਦੀ ਆਬਾਦੀ ਕਿੰਨੀ ਸੀ ਤੇ ਅੱਜ ਕਿੰਨੀ ਹੈ, ਉੱਥੇ ਸਿੱਖ ਪਰਿਵਾਰ ਦੀ ਆਬਾਦੀ ਕਿੰਨੀ ਸੀ ਤੇ ਪਾਕਿਸਤਾਨ ਅੱਜ ਕਿੰਨੀ ਹੈ। ਤੁਸੀਂ ਸੋਚੋ, ਅਸੀਂ ਆਪਦੇ ਬੱਚਿਆਂ ਨੂੰ ਇਹ ਸਿੱਖਿਆ ਦੇਵਾਂਗੇ ਵੀ ਪਾਕਿਸਤਾਨ।
ਕੋਈ ਖਾ ਕੋਈ ਖਾਸ ਮਕਸਦ ਹੈਗੀ ਲਾਈਨ ਕਿ ਮਤਲਬ ਕਿਸ ਕਾਰਨ ਵਿਰੋਧ?
ਯਾਰ ਤੁਸੀਂ ਇੱਕ ਇੱਕ ਗੱਲ ਦੱਸੋ, ਤੁਸੀਂ ਇੱਕ ਤੁਹਾਨੂੰ ਐਗਜ਼ਾਮਪਲ ਦੇ ਰਿਹਾ ਪੱਤਰਕਾਰ ਸਾਹਿਬ, ਤੁਸੀਂ ਆਪਾਂ ਲੋਕ ਗੱਲ ਕਰਦੇ ਮਾਨਵ ਅਧਿਕਾਰ ਦੀ, ਤੁਸੀਂ ਪਾਕਿਸਤਾਨ ਜਾ ਕੇ ਹਿੰਦੁਸਤਾਨ ਜਿੰਦਾਬਾਦ ਕਹਿ ਕੇ ਦਿਖਾ ਦਿਓ।
ਕੁਛ ਕੁਛ ਤੁਸੀਂ ਟ੍ਰੇਲਰ ਦੇ ਵਿੱਚ ਕੀ ਦੇਖਿਆ ਵਾ?
ਮੈਂ ਚੈਲੰਜ ਨਾਲ ਕਹਿਣਾ, ਤੁਸੀਂ ਪਾਕਿਸਤਾਨ ਜਾ ਕੇ ਹਿੰਦੁਸਤਾਨ ਜਿੰਦਾਬਾਦ ਕਹਿ ਕੇ ਦਿਖਾ ਦਿਓ, ਮੇਰਾ ਭਾਰਤ ਮਹਾਨ ਕਹਿ ਕੇ ਦਿਖਾ ਦਿਓ, ਤੁਹਾਨੂੰ ਉੱਥੇ ਦਹਿਲੀਜ਼ ਨਹੀਂ ਟੱਪਣ ਦੇਣਗੇ। ਤਾਂ ਅਸੀਂ ਫਿਰ ਲੋਕ ਆਪਦੇ ਦੇਸ਼ ਦੇ ਵਿੱਚ ਉਹਨਾਂ ਦਾ ਦੇਸ਼ ਦਾ ਨਾਰਾ ਬੁਲੰਦ ਕਿਉਂ ਹੋਣ ਦਈਏ, ਕਿਸ ਕਾਰਨ ਤੋਂ ਹੋਣ ਦਈਏ? ਇਹ ਪਾਕਿਸਤਾਨ ਦੀ ਸਾਜ਼ਿਸ਼ ਹੈ ਜਿਹੜੀ ਅਸੀਂ ਮਨਸੂਬਾ ਨਹੀਂ ਹੋਣ ਦੇਣੀ। ਔਰ ਸਰਕਾਰ ਤੇ ਇੰਟੈਲੀਜੈਂਸ ਇਹਦੀ ਜਾਂਚ ਜ਼ਰੂਰ ਕਰੇ ਵੀ ਫਿਲਮ ਦੀ ਫੰਡਿੰਗ ਕਿੱਥੇ ਹੋਈ ਹੈ।
ਤਾਂ ਕੀ ਵਿਰੋਧ ਜਾਰੀ ਰਹੇਗਾ ਅੱਗੇ?
ਵਿਰੋਧ ਬਿਲਕੁਲ ਜਾਰੀ ਰਹੂਗਾ, ਸੈਂਸਰ ਬੋਰਡ ਬਾਈਕਾਟ ਵੀ ਕਰਾਂਗੇ, ਸੈਂਸਰ ਬੋਰਡ ਇਸ ਫਿਲਮ ਤੇ ਬੈਨ ਲਾਵੇ, ਨਹੀਂ ਤਾਂ ਸ਼ਿਵ ਸੈਨਿਕ ਆਪਣੇ ਤੌਰ ਤੇ ਜਿਹੜਾ ਰੋਸ ਪ੍ਰਦਰਸ਼ਨ ਚਲੋ ਜਿਸ ਹੱਦ ਤੱਕ ਜਾਣਾ ਪਏ ਅਸੀਂ ਜਾਵਾਂਗੇ।
ਵਿਰੋਧ ਵੀ ਜਾਰੀ ਰਹੂਗਾ, ਫਿਲਮ ਦਾ ਬਾਈਕਾਟ ਵੀ ਕੀਤਾ ਜਾਊਗਾ।
ਜੀ ਬਿਲਕੁਲ ਜੀ ਬਿਲਕੁਲ ਐ ਸੀਗੇ ਸ਼ਿਵ ਸੈਨਾ ਦੇ ਆਗੂ ਜਿਹੜੇ ਲਗਾਤਾਰ ਵਿਰੋਧ ਕਰਦੇ ਹੋਏ। ਰਜੀਵ ਰੈਨਾ ਜੀ, ਕਿਸ ਤਰ੍ਹਾਂ ਦੇਖਦੇ ਹੋ ਵਿਰੋਧ ਅੱਜ ਕੀਤਾ ਜਾ ਰਿਹਾ ਵਾ?
ਬਿਲਕੁਲ ਪੰਜਾਬੀ ਪੰਜਾਬ ਦੇ ਲੋਕਾਂ ਦੀਆਂ ਭਾਵਨਾ ਨਾਲ ਖੇਲ ਕੇ, ਪੰਜਾਬ ਦੀ ਲੋਕਾਂ ਦੀਆਂ ਭਾਵਨਾ ਦੇ ਨਾਲ ਖੇਲ ਕੇ ਆਪਣਾ ਸਿਰਫ ਪੈਸਾ ਬਣਾਇਆ ਜਾ ਰਿਹਾ। ਉਹ ਚੀਜ਼ਾਂ ਕਿਉਂ ਨਹੀਂ ਦਿਖਾਈਆਂ ਜਾਂਦੀਆਂ ਜਿਹਦੇ ਨਾਲ ਦੇਸ਼ ਦੇ ਹਾਲਾਤਾਂ ਨੂੰ ਫਰਕ ਪਿਆ ਜਾਂਦਾ? ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਸਾਡੇ ਬਾਰਡਰ ਤੇ ਕਿੱਦਾਂ ਸੈਨਿਕ ਸ਼ਹੀਦ ਕੀਤੇ ਜਾਂਦੇ ਨੇ? ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਸਾਡੀ ਜਦੋਂ ਉੱਨੀ ਸੌ ਸੰਤਾਲੀ ਚ ਪੰਦਰਾਂ ਪਰਸੈਂਟ ਆਬਾਦੀ ਸੀ, ਅੱਜ ਜਿਹੜੀ ਸਾਡੀ ਆਬਾਦੀ ਉੱਤੇ ਦੋ ਪਰਸੈਂਟ ਰਹਿ ਗਈ ਹੈ? ਉਹ ਫਿਲਮਾਂ 'ਚ ਕਿਉਂ ਨਹੀਂ ਦਿਖਾਇਆ ਜਾਂਦਾ? ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਹਿੰਦੂ ਸਿੱਖਾਂ ਦੀ ਕੁੜੀਆਂ ਚੱਕ ਕੇ ਜਿਹੜੇ ਉਹਦੇ ਜ਼ਬਰਦਸਤੀ ਧਰਮ ਪਰਿਵਰਤਨ ਕਰਕੇ ਵਿਆਹ ਕਰਾਏ ਜਾ ਰਹੇ ਨੇ, ਉਹਨਾਂ ਉੱਤੇ ਫਿਲਮ ਕਿਉਂ ਨਹੀਂ ਦਿਖਾਈ ਜਾਂਦੀ? ਸਿਰਫ ਆਪਣੇ ਫਾਇਦੇ ਲਈ। ਕਾਰਗਿਲ ਯੁੱਧ ਕਿਉਂ ਨਹੀਂ ਦਿਖਾਉਂਦੇ? ਦੱਸੋ ਨਾ, ਇਹਨਾਂ ਨੂੰ ਪਿਆਰ ਬੜਾ ਜਾਗਦਾ ਹੈ, ਕਾਰਗਿਲ ਯੁੱਧ ਕਿਉਂ ਨਹੀਂ ਦਿਖਾਇਆ ਜਾਂਦਾ? ਸਵਾਲ ਹੈ, ਕਿਉਂ ਨਹੀਂ ਦਿਖਾਇਆ ਜਾਂਦਾ?
ਫਿਲਮ ਦੀ ਸਟੋਰੀ ਉੱਤੇ ਆਬਜੈਕਸ਼ਨ ਹੈ ਤੁਹਾਨੂੰ?
ਬਿਲਕੁਲ, ਜਦੋਂ ਦੇਖਦੇ ਨੇ ਇੱਕ ਫਿਲਮ, ਚਾਹੇ ਸਨੀ ਦਿਓਲ ਹੀ ਲਾ ਲਓ, ਪਾਕਿਸਤਾਨ ਜਿੰਦਾਬਾਦ, ਭਾਰਤ ਮੁਰਦਾਬਾਦ, ਇਹਨੂੰ ਲੈ ਕੇ ਲੋਕਾਂ ਦੀ ਭਾਵਨਾ ਖੇਲ ਕੇ ਆਪਣਾ ਪ੍ਰੋਫਿਟ ਦੇਖਿਆ ਜਾਂਦਾ ਵੀ ਮੈਂ ਪ੍ਰੋਫਿਟ ਕਿੱਦਾਂ ਕਮਾਉਣਾ ਹੈ, ਬਸ ਉਹਨੂੰ ਲੈ ਕੇ ਇੱਕ ਪ੍ਰਯਾਸ ਕੀਤਾ ਜਾ ਰਿਹਾ। ਅਸੀਂ ਇਸ ਕਰਕੇ ਵਿਰੋਧ ਕਰ ਰਹੇ ਹਾਂ ਵੀ ਤੁਸੀਂ ਉਹ ਚੀਜ਼ਾਂ ਵੀ ਦਿਖਾਓ, ਅਸਲੀਅਤ ਦਿਖਾਓ, ਪਾਕਿਸਤਾਨ 'ਚ ਕੀ ਹੁੰਦਾ, ਗੁਰਦੁਆਰੇ ਤੋੜੇ ਜਾਂਦੇ ਨੇ, ਮੰਦਿਰ ਤੋੜੇ ਜਾਂਦੇ ਨੇ, ਉਹ ਕਿਉਂ ਨਹੀਂ ਦਿਖਾਇਆ ਜਾਂਦਾ? ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਹਿੰਦੂ ਸਿੱਖਾਂ ਦੀਆਂ ਕੁੜੀਆਂ ਚੱਕ ਕੇ ਧਰਮ ਪਰਿਵਰਤਨ ਕਰਕੇ ਜ਼ਬਰਦਸਤੀ ਵਿਆਹ ਕਰਾਏ ਜਾਂਦੇ ਨੇ, ਉਹ ਕਿਉਂ ਨਹੀਂ ਦਿਖਾਇਆ ਜਾਂਦਾ? ਜਿਹੜੇ ਬਾਰਡਰ ਉੱਤੇ ਸਾਡੇ ਸੈਨਿਕ ਸ਼ਹੀਦ ਕਰ ਦਿੱਤੇ ਜਾਂਦੇ, ਉਹ ਕਿਉਂ ਨਹੀਂ ਦਿਖਾਇਆ ਜਾਂਦਾ? ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਜਿਹੜਾ ਪੰਜਾਬ 'ਚ ਅੱਤਵਾਦ ਆਇਆ, ਜਿਹੜਾ ਪੰਜਾਬ ਜਿਹੜਾ ਜਿਹੜਾ ਮੈਂ ਪੰਜਾਬ ਦੀ ਪੰਜਾਬ ਦੀ ਗੱਲ ਕਰੋ ਨਾ, ਪੰਜਾਬੀ ਐਕਟਰ ਕੀ ਕਰ ਰਹੇ ਨੇ?
ਬਾਰਡਰ ਦੇ ਉੱਤੇ ਵੀ ਸਰਜੀਕਲ strike surgical strike movie ਬਣੀ ਹੈ, ਕਾਰਗਿਲ ਮੂਵੀ ਬਣੀ ਹੈ, ਉਹ ਸਾਰੀਆਂ ਸਾਰੀਆਂ ਦੇਸ਼ ਭਗਤੀ ਦੇਸ਼ ਭਗਤੀ ਦੀ
ਇਹ ਕਿਉਂ ਨਹੀਂ ਇਹ ਕਿਉਂ ਸਾਂਝੀ ਹੁੰਦੀ ਹੈ ਨਾ, ਤੇ ਦੇਸ਼ ਦੀ ਕਿਉਂ ਨਹੀਂ ਗੱਲ ਦਿਖਾਉਂਦੇ?
ਫਿਲਮਾਂ ਤਾਂ ਸਾਰੀਆਂ ਸਾਂਝੀਆਂ ਹੀ ਹੁੰਦੀਆਂ।
ਹਿੰਦੁਸਤਾਨ ਦੀ ਗੱਲ ਕਿਉਂ ਨਹੀਂ ਦਿਖਾਉਂਦੇ? ਭਾਰਤ ਦੀ ਗੱਲ ਕਿਉਂ ਨਹੀਂ ਦਿਖਾਉਂਦੇ? ਦੱਸੋ ਨਾ। ਇਹਨਾਂ ਨੂੰ ਪਿਆਰ ਬਾਹਲਾ ਜਾਗਦਾ, ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦੇਣ। ਕਿਉਂ ਨਹੀਂ ਰਹਿੰਦੇ ਉੱਥੇ ਜਾ ਕੇ? ਖਾਣਾ ਖਾਣਾ ਪੀ ਖਾਣਾ ਪੀਣਾ ਪੰਜਾਬ ਦਾ, ਹਿੰਦੁਸਤਾਨ ਦਾ ਬਿਲਕੁਲ ਵਿਰੋਧ ਕਰਾਵਾਂਗੇ, ਬਿਲਕੁਲ ਖੁੱਲ੍ਹ ਕੇ ਵਿਰੋਧ ਕਰਾਂਗੇ ਫਿਲਮ।
ਅਗਲਾ ਲਾਈਨ ਆਫ ਐਕਸ਼ਨ ਕੀ ਰਹੇਗਾ ਤੁਹਾਡਾ? ਠੀਕ ਜੀ, ਬਿਲਕੁਲ। ਐ ਸੀਗੇ ਸ਼ਿਵ ਸੈਨਾ ਦੇ ਆਗੂ ਜਿਹੜੇ ਅੱਜ ਸ਼ਾਹਕੋਟ ਮੂਵੀ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਨੇ ਕਿ ਫਿਲਮਾਂ ਦੇ ਵਿੱਚ ਐਸੀਆਂ ਕਹਾਣੀਆਂ ਦਿਖਾਈਆਂ ਜਾ ਰਹੀਆਂ ਜੋ ਕਿ ਦੇਸ਼ ਨੂੰ ਤੋੜਨ ਦੇ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਕੀਤੀਆਂ ਜਾ ਰਹੀਆਂ। ਪਾਕਿਸਤਾਨ ਦੇ ਵਿੱਚ ਕੀ ਕੁਝ ਹੋ ਰਿਹਾ ਵਾ, ਉਹ ਕਿਉਂ ਨਹੀਂ, ਅਸਲੀਅਤ ਪਾਕਿਸਤਾਨ ਦੀ ਕਿਉਂ ਨਹੀਂ ਦਿਖਾਈ ਜਾ ਰਹੀ, ਬਲਕਿ ਪੰਜਾਬ ਦੇ ਲੋਕਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਵਾ? ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਲ, punjab tak.